ਨਹੀਂ ਹਟੇ ਫਿਰ ਪਵਾ ਲਏ ਨਵੇਂ ਗੋਡੇ? ਆਓ ਤੁਹਾਨੂੰ ਹੁਣ ਕਸਰਤਾਂ ਵੀ ਕਰਾਈਏ। ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਅੱਜ ਦੀ ਵੀਡੀਓ ਤੁਸੀਂ ਦੇਖ ਹੀ ਲਿਆ, ਥੰਬਨੇਲ ਤੋਂ ਪੜ੍ਹ ਲਿਆ ਹੋਣਾ ਵੀ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਜਿਨ੍ਹਾਂ ਮਾਤਾ ਜਾਂ ਭੈਣਾਂ ਨੇ, ਜਿਨ੍ਹਾਂ ਭਰਾਵਾਂ ਜਾਂ ਮੇਰੇ ਪਿਆਰੇ ਅੰਕਲਾਂ ਨੇ ਗੋਡੇ ਨਵੇਂ ਪਵਾਏ ਆ, ਉਹ ਕਿਹੜੀਆਂ ਕਸਰਤਾਂ ਕਰਨ ਪਹਿਲੇ ਦਿਨ ਹੀ ਜਿੱਦਣ ਉਹ ਘਰੇ ਆ ਜਾਂਦੇ ਆ। ਆਪਾਂ ਬੈੱਡ ਤੇ ਬੈਠੇ ਆ, ਤੁਸੀਂ ਵੀ ਇਸ ਬੈੱਡ ਤੇ ਬੈਠੇ ਹੋਵੋਗੇ। ਸੋ ਬੈੱਡ ਤੇ ਬੈਠ ਕੇ ਕਿਹੜੀਆਂ ਕਸਰਤਾਂ ਕਰਨੀਆਂ ਨੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋ ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ Dr.Gursher Singh ਸਰਾਂ ਹੈ। ਪਿਛਲੇ 11 ਸਾਲਾਂ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਮੈਂ ਔਰ ਮੇਰੀ ਧਰਮ ਪਤਨੀ ਡਾਕਟਰ ਵਿਭਾ ਸਰਾਂ, ਅਸੀਂ ਦੋਨੋਂ ਜਾਣੇ ਰਲ ਕੇ ਬਹੁਤ ਮਿਹਨਤ ਕਰਦੇ ਹਾਂ। ਔਰ ਇੱਥੇ ਅਸੀਂ ਗੋਡੇ ਦਰਦ, ਮੋਢੇ ਦਰਦ, ਲੱਕ ਦਰਦ ਔਰ ਗਿੱਟੇ ਦਰਦ ਔਰ ਵੀ ਕਿਸੇ ਸਰੀਰ 'ਚ ਕਿਸੇ ਵੀ ਤਰ੍ਹਾਂ ਦਾ ਦਰਦ ਹੋਵੇ, ਉਸ ਦਾ ਅਸੀਂ ਇਲਾਜ ਕਰਦੇ ਹਾਂ। ਸੋ ਇੰਸਟਾਗ੍ਰਾਮ ਤੇ ਸਾਨੂੰ ਤੁਸੀਂ ਫੋਲੋ ਜ਼ਰੂਰ ਕਰੋ। ਸਾਡੀਆਂ ਤਿੰਨ ਆਈਡੀਜ਼ ਨੇ, S Sunny Singh Sran physiotherapy, doctor Gursher Singh ਔਰ doctor Bibha Sran. YouTube channel Dr.Gursher Vlogs ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸੋ ਆਓ ਸ਼ੁਰੂ ਕਰੀਏ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨੰਬਰ 1 ਐਕਸਰਸਾਈਜ਼, ਜਦੋਂ ਤੁਸੀਂ ਹਸਪੀਟਲ ਤੋਂ ਘਰ ਆ ਗਏ, ਬੈੱਡ ਤੇ ਬੈਠ ਕੇ ਐਂਕਲ ਟੋ ਪੰਪ ਕਰਨੀ ਹੈ। ਪੈਰ ਬਾਹਰ, ਪੈਰ ਅੰਦਰ, ਜਿੰਨੇ ਕੁ ਜਾਣਗੇ ਉਨੇ ਕੁ ਕਰੀ ਜਾਣੇ ਆ ਔਰ ਇਸ ਨੂੰ ਤੁਸੀਂ 10 ਵਾਰੀ ਕਰਨਾ। ਆਓ ਮੇਰੇ ਨਾਲ ਕਰੋ। 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10, then relax. ਇਸ ਨੂੰ ਤੁਸੀਂ ਹਰ ਘੰਟੇ ਘੰਟੇ ਬਾਅਦ ਤੁਸੀਂ ਇਹ ਕਸਰਤ ਕਰਨੀ ਹੈ। ਪਹਿਲੀ ਕਸਰਤ ਐਂਕਲ ਟੋ ਪੰਪਸ ਹੈ, ਪੈਰ ਅੰਦਰ ਮੋੜੇ, ਪੈਰ ਬਾਹਰ ਮੋੜੇ। ਇਸ ਨੂੰ ਤੁਸੀਂ ਹਰ ਘੰਟੇ ਘੰਟੇ ਬਾਅਦ ਕਰਨਾ, ਪਹਿਲੀ ਕਸਰਤ ਹੋਗੀ। ਔਰ ਇਸ ਨੂੰ ਤੁਸੀਂ ਘੰਟੇ ਘੰਟੇ ਬਾਅਦ ਕਿੰਨੀ ਵਾਰੀ ਕਰਨਾ, ਜਿਵੇਂ ਆਪਾਂ 10 ਵਾਰੀ ਕਰਕੇ ਆਰਾਮ ਕਰ ਲਿਆ, ਇਦਾਂ ਤੁਸੀਂ ਇਸ ਦੇ 6 ਸੈੱਟ ਲਾਉਣੇ ਆ। ਮਤਲਬ ਇੱਕ ਵਾਰੀ ਕੀਤਾ ਸੀ, 5 ਵਾਰੀ ਹੋਰ ਕਰਾਂਗੇ ਇਸ ਨੂੰ। ਇਹ ਹੋਗੀ ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਹੈ, ਉਸ ਦੇ ਲਈ ਤੁਹਾਨੂੰ ਇੱਕ ਰੋਲ ਚਾਹੀਦਾ ਹੋਏਗਾ ਛੋਟਾ ਜਿਹਾ, ਜਾਂ ਤੁਸੀਂ 400 ਗ੍ਰਾਮ ਰੂੰ ਦਾ ਪੈਕੇਟ ਲੈ ਲਿਓ ਜਾਂ ਤੌਲੀਏ ਦਾ ਐਡਾ ਕੁ ਇੱਕ ਤੁਸੀਂ ਰੋਲ ਬਣਾ ਲਿਓ। ਇਸ ਨੂੰ ਤੁਸੀਂ ਗੋਡੇ ਦੇ ਥੱਲੇ ਰੱਖ ਦੇਣਾ ਇਦਾਂ ਕਰਕੇ ਔਰ then ਤੁਸੀਂ ਇਸ ਨੂੰ ਜ਼ੋਰ ਦੀ ਥੱਲੇ ਨੂੰ ਦੱਬੋਗੇ। ਦੇਖੋ, ਆਪਾਂ ਗੋਡਾ ਵੀ ਬਾਹਰ ਕੱਢ ਲੈਂਦੇ ਹਾਂ ਔਰ ਇਸ ਨੂੰ ਤੁਸੀਂ ਨੀਚੇ ਨੂੰ ਦਬਾਓਗੇ ਔਰ ਇੱਥੇ ਹੋਲਡ ਕਰੋਗੇ 10 ਸੈਕਿੰਡ। 1, 2, 3, 4, 5, 6, 7, 8, 9, 10, then relax. ਕਈ ਵਾਰ ਕੀ ਹੁੰਦਾ, ਦਰਦ ਬਹੁਤ ਜ਼ਿਆਦਾ ਹੁੰਦਾ ਹੁੰਦਾ, ਆਪਾਂ ਤੋਂ ਇਹ ਦੱਬਿਆ ਨਹੀਂ ਜਾਂਦਾ ਹੁੰਦਾ। ਮੰਨ ਲਓ ਤੁਹਾਡੇ ਤੋਂ ਦਰਦ ਜ਼ਿਆਦਾ ਹੈ ਔਰ ਤੁਹਾਡੇ ਤੋਂ ਦੱਬਿਆ ਨਹੀਂ ਜਾ ਰਿਹਾ, ਤਾਂ 5 ਸੈਕਿੰਡ ਲਈ ਵੀ ਤੁਸੀਂ ਇਸ ਨੂੰ ਦੱਬ ਸਕਦੇ ਹੋ। ਧਿਆਨ ਨਾਲ ਦੇਖੋ ਕਿਵੇਂ ਦੱਬੋਗੇ। ਦੇਖੋ, 1, 2, 3, 4, 5, ਫਿਰ ਛੱਡ ਦੋਗੇ। ਫਿਰ ਦੱਬੋਗੇ, 1, 2, 3, 4, 5, ਫਿਰ ਛੱਡ ਦੋਗੇ। ਇਸ ਨੂੰ ਤੁਸੀਂ 10 ਵਾਰੀ ਕਰਨਾ ਔਰ ਅਗਰ ਤੁਸੀਂ 10 ਗਿਣ ਕੇ ਕਰ ਰਹੇ ਹੋ ਤਾਂ ਵੀ ਤੁਸੀਂ ਇਸ ਨੂੰ 10 ਵਾਰੀ ਕਰਨਾ। ਇਹ ਹੋਗੀ ਤੁਹਾਡੀ ਦੂਜੀ ਕਸਰਤ। ਧਿਆਨ ਨਾਲ ਦੇਖੋ, ਇਸ ਨੂੰ ਜ਼ੋਰ ਦੀ ਦੱਬਾਂਗੇ ਔਰ ਆਪਾਂ 10 ਗਿਣਾਂਗੇ। 1, 2, 3, 4, 5, 6, 7, 8, 9, 10, then relax. ਇਸ ਕਸਰਤ ਨੂੰ ਤੁਸੀਂ 10 ਵਾਰੀ ਕਰਨਾ ਹੈ ਔਰ ਅਗਰ ਦਰਦ ਜ਼ਿਆਦਾ ਹੋਵੇ ਤਾਂ ਇਸ ਨੂੰ ਤੁਸੀਂ ਸ਼ੁਰੂਆਤ ਦੇ ਵਿੱਚ 5 ਵਾਰੀ ਵੀ ਕਰ ਸਕਦੇ ਹੋ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਇਹ ਨਹੀਂ ਹੈ ਵੀ ਇਹ ਕਸਰਤ ਤੁਸੀਂ 10 ਵਾਰੀ ਹੀ ਕਰਨੀ ਹੈ। ਤੁਹਾਡੇ ਤੋਂ 3 ਵਾਰੀ ਹੋਏਗੀ, 3 ਵਾਰੀ ਕਰ ਲਿਓ, 4 ਵਾਰੀ ਹੋਏਗੀ, 4 ਵਾਰੀ ਕਰ ਲਿਓ। ਘੱਟੋ ਘੱਟ 5 ਵਾਰੀ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਓ ਤਾਂ ਕਿ ਆਪਣੇ ਆ ਮਸਲਸ ਨੇ, ਜਿਹੜੇ ਕੁਆਡਰਿਸੈਪ ਮਸਲਸ ਨੇ, ਇਹ ਐਕਟੀਵੇਟ ਰਹਿਣ। ਜਿਹੜੀ ਤੀਜੀ ਕਸਰਤ ਹੈ ਉਹ ਕੀ ਹੈ? ਤੁਸੀਂ ਦੇਖੋ ਧਿਆਨ ਨਾਲ, ਆਪਾਂ ਜੁਰਾਬ ਉਤਾਰ ਕੇ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਤੁਹਾਡੀ ਜਿਹੜੀ ਅੱਡੀ ਹੈ, ਇਸ ਨੂੰ ਤੁਸੀਂ ਥੱਲੇ ਨੂੰ ਦੱਬਣਾ ਹੈ। ਦੇਖੋ ਤੁਸੀਂ, ਬਿਲਕੁਲ ਬੈੱਡ ਨਾਰਮਲ ਹੈ ਔਰ ਇਹ ਦੇਖੋ ਥੱਲੇ ਨੂੰ ਦੱਬਤਾ ਔਰ ਲੱਤ ਸਿੱਧੀ ਹੈ। 1, 2, 3, 4, 5, 6, 7, 8, 9, 10, ਫਿਰ ਛੱਡ ਦੇਣਾ। ਫਿਰ ਦੱਬਾਂਗੇ ਥੱਲੇ ਨੂੰ, ਇੱਥੇ ਆਪਾਂ ਹੋਲਡ ਕਰਾਂਗੇ 10 second. 1, 2, 3, 4, 5, 6, 7, 8, 9, 10, then relax. ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਇਸ ਨੂੰ ਵੀ ਤੁਸੀਂ 10 ਵਾਰੀ ਕਰਨਾ ਔਰ ਹੌਲੀ ਹੌਲੀ 2-3 ਦਿਨ ਜਦੋਂ ਹੋ ਗਏ, ਫਿਰ ਤੁਸੀਂ ਇਸ ਰੋਲਰ ਨੂੰ ਇੱਥੇ ਰੱਖਣ ਲੱਗ ਜਾਓਗੇ। ਪਹਿਲਾਂ ਤੁਸੀਂ ਨਹੀਂ ਰੱਖੋਗੇ, 2-3 ਦਿਨ ਬਾਅਦ ਰੱਖੋਗੇ ਔਰ ਇਸ ਨੂੰ ਤੁਸੀਂ ਥੱਲੇ ਨੂੰ ਦਬਾਓਗੇ ਔਰ ਇੱਥੇ ਤੁਸੀਂ 10 ਗਿਣੋਗੇ, then relax. ਅਗਰ ਤੁਸੀਂ ਇਹ ਸਾਰੀਆਂ ਕਸਰਤਾਂ ਪੈ ਕੇ ਵੀ ਕਰ ਸਕਦੇ ਹੋ, ਕਸਰਤਾਂ ਪੈ ਕੇ ਕਰਨੀ ਚਾਹੋ ਤਾਂ ਪੈ ਕੇ ਵੀ ਕਰ ਸਕਦੇ ਹੋ। ਆ ਕੁਛ ਕਸਰਤਾਂ ਜਿਹੜੀਆਂ ਬੈਠ ਕੇ ਕਰਨੀ ਸੀ, ਆਪਾਂ ਤੁਹਾਨੂੰ ਦੱਸਤੀਆਂ। ਇੱਦਾਂ ਤੁਸੀਂ ਬੈਠ ਗਏ ਔਰ ਇਸ ਨੂੰ ਤੁਸੀਂ ਇੱਦਾਂ ਤੁਸੀਂ ਪੈ ਗਏ ਔਰ ਤੁਸੀਂ ਇਸ ਨੂੰ ਨੀਚੇ ਨੂੰ ਦਬਾਉਣਾ ਇੱਦਾਂ ਜ਼ੋਰ ਦੀ। ਦੇਖੋ, 1, 2, 3, 4, 5, 6, 7, 8, 9, 10। ਦੁਬਾਰਾ ਦੇਖੋ ਧਿਆਨ ਨਾਲ, ਦੱਬਤਾ, ਇੱਥੇ 10 ਗਿਣੇ, 1, 2, 3, 4, 5, 6, 7, 8, 9, 10, then relax. ਸੋ ਇਹ ਹੋ ਗਈ ਤੁਹਾਡੀ ਜਿਹੜੀ ਤੀਜੀ ਕਸਰਤ। ਇਸ ਨੂੰ ਤੁਸੀਂ 10 ਵਾਰੀ ਵੀ ਕਰ ਸਕਦੇ ਹੋ, ਘੱਟੋ ਘੱਟ 5 ਵਾਰੀ ਜ਼ਰੂਰ ਕਰਿਓ। ਹੁਣ ਇਸ ਤੋਂ ਬਾਅਦ ਜਿਹੜੀ ਤੁਸੀਂ ਕਸਰਤ ਕਰਨੀ ਹੈ, ਉਹ ਤੁਸੀਂ ਕਰਨੀ ਹੈ ਇਸ ਗੋਡੇ ਨੂੰ ਆਪਾਂ ਮੋੜਨਾ ਕਿਵੇਂ ਹੈ। ਉਸ ਤੋਂ ਪਹਿਲਾਂ ਆਪਾਂ ਨੂੰ ਇਸ ਦੀ ਤਿਆਰੀ ਕਰਨੀ ਪੈਣੀ ਹੈ। ਤੁਸੀਂ ਪੈ ਜਾਣਾ ਬੈੱਡ ਤੇ ਔਰ ਦੇਖੋ ਤੁਸੀਂ ਪੈ ਗਏ ਬਿਲਕੁਲ, ਔਰ ਇਹ ਲੱਤ ਘੜੀਸ ਕੇ ਸਾਈਡ ਤੇ ਲੈ ਕੇ ਜਾਣੀ ਜਿੰਨੀ ਲੈ ਆ ਸਕਦੇ ਹੋ, ਫਿਰ ਘੜੀਸ ਕੇ ਵਾਪਸ, ਇੱਕ, ਫਿਰ ਘੜੀਸ ਕੇ ਜਾਵਾਂਗੇ, ਫਿਰ ਵਾਪਸ, ਫਿਰ ਜਾਵਾਂਗੇ, ਫਿਰ ਵਾਪਸ, 3, ਫੇਰ ਜਾਵਾਂਗੇ, ਫਿਰ ਵਾਪਸ 4, ਫੇਰ ਜਾਵਾਂਗੇ, ਫੇਰ ਆਵਾਂਗੇ 5, ਫੇਰ ਜਾਵਾਂਗੇ, ਫੇਰ ਆਵਾਂਗੇ 6, ਫੇਰ ਜਾਵਾਂਗੇ, ਫੇਰ ਆਵਾਂਗੇ 7, ਫੇਰ ਜਾਵਾਂਗੇ, ਫੇਰ ਜਾਵਾਂਗੇ 8, ਫੇਰ ਜਾਵਾਂਗੇ, ਫੇਰ ਆਵਾਂਗੇ 9, ਫੇਰ ਜਾਵਾਂਗੇ, ਫੇਰ ਜਾਵਾਂਗੇ 10। ਸੋ ਇਸ ਨੂੰ ਤੁਸੀਂ 10 ਵਾਰੀ ਕਰਕੇ ਆਰਾਮ ਔਰ ਇਸ ਦੇ ਤੁਸੀਂ 5 ਤੋਂ 6 ਸੈੱਟ ਲਾਉਣੇ। ਇਹ ਕਸਰਤਾਂ ਨੇ ਜਿਹੜੀਆਂ ਦੂਸਰੀ ਤੋਂ ਲੈ ਕੇ ਪਹਿਲੀ ਨੂੰ ਛੱਡ ਕੇ ਜਿਹੜੀਆਂ ਬਾਕੀ ਕਸਰਤਾਂ ਨੇ, ਤੁਸੀਂ ਕਸਰਤਾਂ 3 ਚ 4-4 ਘੰਟੇ ਬਾਅਦ ਕਰਨੀਆਂ ਨੇ। ਜਿਹੜੀ ਪਹਿਲੀ ਕਸਰਤ ਆ, ਐਂਕਲ ਟੋ ਪੰਪ ਵਾਲੀ ਕਸਰਤ ਆ, ਇਹ ਤੁਸੀਂ ਹਰ ਘੰਟੇ ਘੰਟੇ ਬਾਅਦ ਕਰਨੀ ਹੈ। ਸੋ ਇਹ ਕਸਰਤ ਹੋ ਗਈ ਤੁਹਾਡੀ ਚੌਥੀ ਕਸਰਤ ਹੋ ਗਈ। ਹੁਣ ਜਿਹੜੀ ਪੰਜਵੀਂ ਕਸਰਤ ਸਭ ਤੋਂ ਇੰਪੋਰਟੈਂਟ, ਗੋਡਾ ਮੋੜਨਾ ਕਿਵੇਂ ਆ, ਉਹਦੇ ਲਈ ਤੁਹਾਨੂੰ ਇੱਕ ਬੈਲਟ ਚਾਹੀਦੀ ਹੋਏਗੀ ਜਿਹੜੀ ਆਪਾਂ ਲੱਕ ਤੇ ਬੰਨ੍ਹਦੇ ਆ। ਸੋ ਬੈਲਟ ਆ ਗਈ। ਬੈਲਟ ਨੂੰ ਆਪਾਂ ਕੀ ਕਰਨਾ, ਆਪਾਂ ਇਹਦੇ ਵਿੱਚ ਦੀ ਇਦਾਂ ਕੱਢ ਲੈਣੀ ਜਿੱਥੇ ਵਿੱਚ ਦੀ ਆਪਾਂ ਹੁੱਕ ਪਾਉਂਦੇ ਹੁੰਦੇ ਆ। ਦੇਖੋ ਇਦਾਂ ਕੱਢਤੀ ਔਰ ਦੇਖੋ ਇੱਥੇ ਲੌਕ ਲੱਗ ਗਿਆ ਇਹਨੂੰ, ਔਰ ਲੌਕ ਲੱਗ ਗਿਆ ਨਾ। ਹੁਣ ਆਪਾਂ ਪਿੱਛੇ ਹੋ ਜਾਣਾ ਇਦਾਂ ਬੈਠ ਕੇ। ਹੁਣ ਆਪਾਂ ਹੌਲੀ ਹੌਲੀ ਬੈਲਟ ਨੂੰ ਖਿੱਚਾਂਗੇ ਔਰ ਫਿਰ ਅੱਡੀ ਸਿੱਧੀ ਕਰਾਂਗੇ, ਫਿਰ ਆਪਾਂ ਖਿੱਚਾਂਗੇ, ਫਿਰ ਆਪਾਂ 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 ਸਿੱਧੀ ਕਰਾਂਗੇ। ਸੋ ਇਸ ਨੂੰ ਤੁਸੀਂ ਘੱਟੋ ਘੱਟ ਲਗਾਤਾਰ 10 ਤੋਂ 15 ਵਾਰ ਮੋੜਨ ਦੀ ਕੋਸ਼ਿਸ਼ ਕਰਨੀ ਔਰ ਇਸ ਦੇ ਤੁਸੀਂ 4 ਤੋਂ 5 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਸੋ ਉਮੀਦ ਕਰਦਾ ਪੰਜਵੀਂ ਕਸਰਤ ਤੁਹਾਨੂੰ ਵਧੀਆ ਲੱਗੀ ਹੋਵੇਗੀ। ਦੇਖੋ ਧਿਆਨ ਨਾਲ, ਪਹਿਲਾਂ ਬੈਲਟ ਦਾ ਮੈਂ ਕਹੂੰਗਾ ਲੌਕ ਦੇਖੋ, ਵਿੱਚ ਨਹੀਂ ਫਸਾਉਣਾ, ਗਲੀ ਨਾ ਕਰਨ ਲੱਗ ਜਾਓ, ਇਦਾਂ ਹੀ ਇਹ ਲੌਕ ਹੋ ਜਾਂਦੀ ਹੈ। ਦੇਖੋ ਇਹਦੇ ਵਿੱਚ ਦੀ ਆਪਾਂ ਕੱਢੀ ਸੀ, ਇਦਾਂ ਇਹ ਲੌਕ ਹੋ ਗਈ ਔਰ then ਆਪਾਂ ਇਸ ਨੂੰ ਇਦਾਂ ਖਿੱਚ ਰਹੇ ਹਾਂ। ਦੇਖੋ ਇਦਾਂ ਖਿੱਚ ਰਹੇ ਹਾਂ ਔਰ then relax, ਇਦਾਂ ਖਿੱਚ ਰਹੇ ਹਾਂ, then relax. ਜਿੰਨਾ ਵੱਧ ਤੋਂ ਵੱਧ ਗੋਡਾ ਪਹਿਲੇ ਹਫ਼ਤੇ 'ਚ ਮੋੜ ਲਓਗੇ ਓਨਾ ਹੀ ਮੁੜਨਾ, ਉਸ ਤੋਂ ਬਾਅਦ ਗੋਡਾ ਬਿਲਕੁਲ ਨਹੀਂ ਮੁੜੇਗਾ। ਸੋ ਬਿਲਕੁਲ ਨਹੀਂ ਡਰਨਾ, ਗੋਡੇ ਪਵਾ ਲਏ ਨੇ, ਹੁਣ ਕਸਰਤਾਂ ਜ਼ੋਰ ਨਾਲ ਔਰ ਇਮਾਨਦਾਰੀ ਨਾਲ ਔਰ ਦਿਮਾਗ ਨਾਲ ਕਰਨੀਆਂ ਨੇ। ਸੋ ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਆਪਾਂ ਕਸਰਤ ਕਰਨੀ ਹੈ ਇਸ ਤੋਂ ਬਾਅਦ ਜਿਹੜੀ ਕਿ ਲੱਤ ਕਿਵੇਂ ਉੱਪਰ ਚੱਕੀ ਜਾਵੇ। ਜਦੋਂ ਆਪਾਂ ਆਪਰੇਸ਼ਨ ਕਰਾ ਲੈਂਦੇ ਆ, ਜਿਹੜੀ ਆਪਣੀ ਲੱਤ ਹੈ ਉਹ ਸਿੱਧੀ ਉੱਪਰ ਇਦਾਂ ਨਹੀਂ ਚੱਕੀ ਜਾਂਦੀ। ਸੋ ਉਸ ਲਈ ਆਪਾਂ ਨੂੰ ਕੀ ਚਾਹੀਦਾ ਹੋਏਗਾ, ਇੱਕ ਰੋਲਰ ਚਾਹੀਦਾ ਹੋਏਗਾ ਜਿਹੜਾ ਕਿ ਆਪਾਂ ਪੱਟ ਦੇ ਥੱਲੇ ਲਾਵਾਂਗੇ ਔਰ ਆਪਾਂ ਨੂੰ ਇੱਕ ਕੁਸ਼ਨ ਚਾਹੀਦਾ ਹੋਏਗਾ। ਪੱਟ ਦੇ ਥੱਲੇ ਆਪਾਂ ਇੱਕ ਕੁਸ਼ਨ ਰੱਖ ਲਿਆ ਔਰ ਉਹਦੇ ਉੱਪਰ ਇੱਕ ਰੋਲਰ ਰੱਖ ਲਿਆ। ਹੁਣ ਆਪਾਂ ਕੀ ਕਰਾਂਗੇ, ਇਸ ਨੂੰ ਦੱਬਾਂਗੇ ਥੱਲੇ ਨੂੰ ਔਰ ਲੱਤ ਨੂੰ ਉੱਪਰ ਚੱਕਾਂਗੇ ਜਿੰਨਾ ਚੱਕਿਆ ਜਾਊਗਾ ਔਰ ਇੱਥੇ ਹੋਲਡ ਕਰਾਂਗੇ 5 ਸੈਕਿੰਡ, 1 2 3 4 5, then relax. ਦੁਬਾਰਾ ਦੇਖੋ ਧਿਆਨ ਨਾਲ, ਇੱਦਾਂ ਪਿਆ ਦੇਖੋ ਔਰ ਇਸ ਨੂੰ ਪੱਟ ਦੇ ਥੱਲੇ ਆ ਇਹ, ਇਧਰ ਦੇਖੋ ਕੋਲੇ ਆ ਕੇ ਮਾੜਾ ਜਿਹਾ ਪੱਟ ਦੇ ਥੱਲੇ ਪਿਆ, ਪੱਟ ਨੂੰ ਥੱਲੇ ਦੱਬ ਰਹੇ ਹਾਂ ਔਰ ਲੱਤ ਉੱਪਰ ਚੱਕ ਰਹੇ ਹਾਂ।
ਇੱਥੇ ਆਪਾਂ ਹੋਲਡ ਕਰਨਾ 5 ਸੈਕਿੰਡ, 1 2 3 4 5, then relax. ਫਿਰ ਹੋਲਡ ਕਰਨਾ, 1 2 3 4 5, then relax. ਫਿਰ ਦੱਬਣਾ, ਫਿਰ ਹੋਲਡ ਕਰਨਾ, 1 2 3 4 5, then relax. ਇਸ ਨੂੰ ਵੀ ਤੁਸੀਂ 10 ਵਾਰੀ ਕਰਨੀ। ਹੌਲੀ ਹੌਲੀ ਤੁਹਾਡੀ ਲੱਤ ਉੱਪਰ ਚੱਕਣ ਲੱਗ ਜਾਏਗੀ। ਔਰ ਅਗਰ ਤੁਹਾਨੂੰ ਇਹ ਕਸਰਤ ਨਹੀਂ ਸਮਝ ਆਈ ਤਾਂ ਇਸ ਦਾ ਅਲਟਰਨੇਟ ਕੀ ਹੈ? ਤੁਸੀਂ ਫਿਰ ਬੈਲਟ ਨੂੰ ਵਰਤੋਗੇ। ਕਿਵੇਂ ਵਰਤੋਗੇ? ਫਿਰ ਤੁਸੀਂ ਪੈਰ ਦੇ ਵਿੱਚ ਪਾ ਲਓਗੇ ਔਰ ਤੁਸੀਂ ਪੈ ਜਾਓਗੇ ਔਰ ਲੱਤ ਇਹਦੇ ਨਾਲ ਉੱਪਰ ਚੱਕੋਗੇ ਇਦਾਂ ਕਰਕੇ। ਇੱਥੇ ਹੋਲਡ ਕਰਨਾ 10 ਸੈਕਿੰਡ, 1 2 3 4 5 6 7 8 9 10, then ਹੌਲੀ ਹੌਲੀ ਥੱਲੇ ਰੱਖਣੀ ਆ। ਇਹ ਨਹੀਂ ਇੱਕਦਮ ਐ ਛੱਡ ਦੇਣੀ, ਨੋ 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 ਨੋ, ਹੌਲੀ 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 ਪਿਆਰ ਨਾਲ ਪਿਆਰ ਨਾਲ ਇਦਾਂ ਨੀਚੇ ਰੱਖਣਾ ਤੁਸੀਂ, then relax. ਤੁਸੀਂ then ਸੌ ਜਾਣਾ ਆਰਾਮ ਨਾਲ। ਫਿਰ ਉੱਪਰ ਚੱਕਾਂਗੇ, ਫਿਰ ਆਪਾਂ 10 ਸੈਕਿੰਡ ਹੋਲਡ, ਫਿਰ ਆਪਾਂ ਥੱਲੇ। ਇਦਾਂ ਤੁਸੀਂ 5 ਤੋਂ 6 ਸੈੱਟ ਲਾਉਣੇ ਆ। ਇਹ ਕਸਰਤ ਉਹ ਆ ਜਿਹੜੀ 4-4 ਘੰਟੇ ਬਾਅਦ ਕਰਨੀ ਹੈ। ਹੁਣ ਉਸ ਤੋਂ ਨੈਕਸਟ ਜਿਹੜੀ ਐਕਸਰਸਾਈਜ਼ ਤੁਸੀਂ ਕਰਨੀ ਹੈ, ਉਹ ਹੈਗੀ ਆ ਤੁਹਾਡੀ ਗੋਡਿਆਂ ਦੇ ਵਿਚਾਲੇ ਰੋਲਰ ਰੱਖਣਾ। ਜਿੰਨੇ ਗੋਡੇ ਤੁਹਾਡੇ ਮੁੜ ਸਕਦੇ ਆ, ਵੱਧ ਤੋਂ ਵੱਧ ਮੁੜ ਜਾਣ ਔਰ then ਇਹਦੇ ਵਿਚਾਲੇ ਤੁਸੀਂ ਇਦਾਂ ਰੋਲਰ ਰੱਖ ਲੈਣਾ ਔਰ ਦੋਨਾਂ ਗੋਡਿਆਂ ਦਾ ਆਪਸ ਦੇ ਵਿੱਚ ਇਦਾਂ ਜ਼ੋਰ ਲਾਉਣਾ। ਇਦਾਂ ਆਪਾਂ ਇੱਕ ਦੂਸਰੇ ਤੇ ਬੱਲਿਓ ਜਦੋਂ ਆਪਾਂ ਘੁੱਟਾਂਗੇ, ਆਪਣੀ ਇੱਥੇ ਪੂਰੇ ਮਾਸਪੇਸ਼ੀਆਂ ਦਾ ਵਰਤੋਂ ਹੋਏਗੀ, ਇਹਨਾਂ ਦਾ ਜ਼ੋਰ ਲੱਗੇਗਾ। ਇੱਥੇ 10 ਸੈਕਿੰਡ ਹੋਲਡ, 1 2 3 4 5 6 7 8 9 10। ਫਿਰ ਦੱਬਾਂਗੇ, 1 2 3 4 5 6 7 8 9 10, then relax. ਇਸ ਦੇ ਵੀ ਤੁਸੀਂ ਗਿਣ ਕੇ 10 ਸੈੱਟ ਲਾਉਣੇ, ਘੱਟੋ ਘੱਟ 5 ਸੈੱਟ ਜ਼ਰੂਰ ਲਾਇਓ। ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਆਪਾਂ ਗੱਲ ਕਰਨ ਲੱਗੇ ਆ ਜਿਹੜੀ ਹੌਲੀ ਹੌਲੀ ਤੁਸੀਂ ਚੌਥੇ ਪੰਜਵੇਂ ਦਿਨ ਕਸਰਤ ਸ਼ੁਰੂ ਕਰਨੀ ਹੈ, ਉਹ ਹੈਗੀ ਤੁਹਾਡੀ, ਤੁਸੀਂ ਸਾਈਡ ਲੈ ਕੇ ਪੈ ਜਾਓਗੇ। ਇੱਕ ਗੋਡਾ ਦੇਖੋ ਤੁਸੀਂ ਨੀਚੇ ਵਾਲਾ ਮੋੜ ਲੈਣਾ ਔਰ ਇਹ ਲੱਤ ਬਿਲਕੁਲ ਸਿੱਧੀ ਰਹੇਗੀ ਔਰ ਇਸ ਨੂੰ ਤੁਸੀਂ ਹਵਾ ਦੇ ਵਿੱਚ ਚੱਕ ਦੇਣਾ। ਇੱਥੇ ਹੋਲਡ ਕਰਨਾ 10 ਸੈਕਿੰਡ, 1 2 3 4 5 6 7 8 9 10, then relax. ਫਿਰ ਉੱਪਰ ਚੱਕ ਦੋਗੇ, 1 2 3 4 5 6 7 8 9 10, then relax. ਇਸ ਨੂੰ ਵੀ ਤੁਸੀਂ 10 ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ। ਇਹ ਕਸਰਤ ਤੁਸੀਂ ਦੋਨੋਂ ਸਾਈਡ ਕਰਨੀ ਹੈ, ਇਸ ਸਾਈਡ ਵੀ ਔਰ ਇਸ ਸਾਈਡ ਵੀ ਕਰਨੀ ਹੈ। ਹੁਣ ਆਪਾਂ ਗੱਲ ਕਰਨ ਲੱਗੇ ਆ, ਤੁਸੀਂ ਰਾਤ ਨੂੰ ਜਦੋਂ ਸੌਣਾ ਵਾ, ਤੁਸੀਂ ਉਦੋਂ ਪੈਰਾਂ ਦੇ ਥੱਲੇ ਸਰਾਣੇ ਰੱਖਣੇ ਆ। ਸਰਾਣੇ ਰੱਖਣੇ ਥੋੜੇ ਔਖਾ ਕੰਮ ਹੁੰਦਾ। ਤੁਸੀਂ ਕੀ ਕਰੋਗੇ? ਗਦੈਲਾ ਲੈ ਲਓਗੇ। ਗਦੈਲਾ ਆਪਣੇ ਘਰਾਂ 'ਚ ਗਦੈਲੇ ਜਾਂ ਕੰਬਲ ਹੁੰਦੇ ਹੀ ਆ, ਉਹ ਤੁਸੀਂ ਬੈੱਡ ਤੇ ਵਿਛਾ ਲੈਣਾ। ਉਹ ਤੁਸੀਂ ਹਮੇਸ਼ਾ ਨੀਚੇ ਰੱਖਣੇ ਆ ਤਾਂ ਕਿ ਜਿਹੜੀ ਸੋਜ ਹੈ ਉਹ ਘਟ ਜਾਵੇ। ਰਾਤ ਨੂੰ ਇੰਨੀਆਂ ਕੁ ਲੱਤਾਂ ਤੁਹਾਡੀਆਂ ਉੱਚੀਆਂ ਚਾਹੀਦੀਆਂ ਨੇ। ਆਪਣੇ ਕੋਲ ਹੁਣ ਗਦੈਲਾ ਹੈ ਨਹੀਂਗਾ ਤੁਹਾਨੂੰ ਦਿਖਾਉਣ ਨੂੰ, ਤੇ ਤੁਸੀਂ ਇੰਨੀਆਂ ਕੁ ਉੱਚੀਆਂ ਰੱਖੋਗੇ ਤਾਂ ਉਹਦੇ ਨਾਲ ਤੁਹਾਡੀ ਜਿਹੜੀ ਸੋਜ ਹੈ ਉਹ ਘਟ ਜਾਏਗੀ। ਦੇਖੋ, ਗਦੈਲਾ ਵਿਛਾ ਲੈਣਾ ਤੁਸੀਂ ਔਰ ਗਦੈਲਾ ਇੱਥੇ ਤੱਕ ਆਵੇ, ਧਿਆਨ ਰਹੇ, ਇੱਧਰ ਦੇਖੋ, ਇੱਥੇ ਤੱਕ ਗਦੈਲਾ ਆਉਣਾ ਚਾਹੀਦਾ ਤੁਹਾਡਾ, ਇਹ ਨਹੀਂ ਵੀ ਇੱਥੇ ਇੱਥੇ, ਉਹਦੇ ਨਾਲ ਤੁਹਾਡੇ ਇੱਥੇ ਪ੍ਰੈਸ਼ਰ ਪਏਗਾ ਔਰ ਦਰਦ ਸ਼ੁਰੂ ਹੋ ਜਾਏਗਾ। ਗਦੈਲੇ ਨਾਲ ਇੰਨਾ ਕੁ ਉੱਚਾ ਹੋ ਜਾਣਾ, ਸਾਰੀ ਰਾਤ ਗਦੈਲਾ ਰੱਖੀ ਰੱਖਣਾ, ਉਹਦੇ ਨਾਲ ਸੋਜ ਨਹੀਂ ਆਏਗੀ। ਸੋਜ ਨਹੀਂ ਆਏਗੀ ਗੋਡਾ ਵੱਧ ਮੁੜੇਗਾ, ਸੋਜ ਆਏਗੀ ਤਾਂ ਗੋਡਾ ਘੱਟ ਮੁੜੇਗਾ। ਹੁਣ ਉਸ ਤੋਂ ਬਾਅਦ ਮੰਨ ਲਓ ਤੁਸੀਂ ਬਾਥਰੂਮ ਜਾਣਾ ਜਾਂ ਲੈਟਰਿਨ ਜਾਣਾ, ਉਹ ਤੁਸੀਂ ਕੋਸ਼ਿਸ਼ ਕਰੋ ਵੀ ਆਪਣੇ ਬੈੱਡਰੂਮ ਦੇ ਕੋਲ ਹੀ ਚੇਅਰ ਰੱਖ ਲਓ ਤੇ ਜਾ ਸਕਦੇ ਹੋ। 1-2 ਦਿਨ ਦੀ ਗੱਲ, ਉਸ ਤੋਂ ਬਾਅਦ ਤੁਸੀਂ ਬਾਥਰੂਮ ਜਾਣ ਲੱਗ ਜਾਓਗੇ। ਹੁਣ ਮੰਨ ਲਓ ਤੁਸੀਂ ਨੀਚੇ ਉਤਰਨਾ ਤਾਂ ਤੁਸੀਂ ਕੀ ਕਰੋ, ਹੌਲੀ ਹੌਲੀ ਐਂ ਲੱਤਾਂ ਘੜੀਸ ਕੇ, ਐਦਾਂ ਘੜੀਸ ਘੜੀਸ ਕੇ, ਘੜੀਸ ਘੜੀਸ ਕੇ ਐਦਾਂ ਤੁਸੀਂ ਐਦਾਂ ਕਰਕੇ ਉਤਰ ਜਾਣਾ ਹੈ। ਔਰ ਦਿਨ ਦੇ ਵਿੱਚ 5 ਤੋਂ 6 ਵਾਰੀ ਐਦਾਂ ਲੱਤਾਂ ਲਮਕਾ ਕੇ ਜ਼ਰੂਰ ਬਹਿਣਾ। ਲੱਤਾਂ ਹਵਾ 'ਚ ਨਹੀਂ ਲਮਕਣੀ ਚਾਹੀਦੀਆਂ ਨੇ, ਦੇਖੋ ਧਰਤੀ ਨਾਲ ਲੱਗਣੀ ਚਾਹੀਦੀਆਂ ਨੇ, ਹਵਾ 'ਚ ਨਹੀਂ ਐ ਲਮਕਾਉਣੀ, ਉਹਦੇ ਨਾਲ ਸੋਜ ਆਏਗੀ। ਐਦਾਂ ਥੱਲੇ ਲਾ ਕੇ ਰੱਖਣੀ ਹੈ। ਹੁਣ ਤੁਹਾਨੂੰ ਦੱਸਣ ਲੱਗੇ ਆ ਜਿਹੜੀ ਕਸਰਤ ਤੁਸੀਂ ਬੈਠ ਕੇ ਕਰਨੀ ਹੈ, ਉਸ ਦੇ ਲਈ ਤੁਸੀਂ ਕੀ ਕਰੋਗੇ, ਚੇਅਰ ਤੇ ਕਹਿ ਲਓ ਜਾਂ ਕੁਰਸੀ ਤੇ ਕਿਤੇ ਵੀ ਬੈਠ ਜਾਣਾ ਇਦਾਂ ਕਰਕੇ। ਦੇਖੋ ਕੁਰਸੀ ਆ ਗਈ, ਕੁਰਸੀ ਦੇ ਕੋਲੇ ਜਾਣਾ ਆਪਾਂ ਔਰ ਐਦਾਂ ਕੁਰਸੀ ਦਾ ਹੱਥ ਰੱਖ ਕੇ ਐਦਾਂ ਆਪਾਂ ਇਸ ਤੇ ਬੈਠ ਗਏ। ਕਿਸੇ ਦੀ ਮਦਦ ਲੈ ਕੇ ਬੈਠ ਸਕਦੇ ਹੋ। ਐਦਾਂ ਬੈਠਾਂਗੇ, ਦੇਖੋ ਸਿੱਧੇ ਬੈਠੇ ਹਾਂ ਹੁਣ ਆਪਾਂ। ਹੁਣ ਆਪਾਂ ਲੱਤ ਉੱਪਰ ਚੱਕ ਰਹੇ ਹਾਂ। ਸਭ ਤੋਂ ਵਧੀਆ ਤਰੀਕਾ ਕਰਨ ਦਾ ਕਸਰਤ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ, ਸਾਹਮਣੇ ਦੇਖਾਂਗੇ, 1 2 3 4 5 6 7 8 9 10, then relax. ਉੱਪਰ ਚੱਕ ਦਾਂਗੇ, ਪੈਰ ਅੰਦਰ ਮੋੜਾਂਗੇ, ਇੱਥੇ ਹੋਲਡ ਕਰਾਂਗੇ 10 ਸੈਕਿੰਡ, 1 2 3 4 5 6 7 8 9 10, then relax. ਇਹ ਕਸਰਤ ਤੁਸੀਂ 5 ਵਾਰੀ ਇੱਧਰ, 5 ਵਾਰੀ ਇੱਧਰ, ਇਹ ਕਸਰਤ ਹਰ 4-4 ਘੰਟੇ ਬਾਅਦ ਕਰਨੀ ਕਰਨੀ ਹੈ। ਜਦੋਂ ਕਸਰਤ ਕਰ ਲਈ, ਤੁਸੀਂ ਬੈੱਡ ਦੇ ਰਾਊਂਡ ਆਏ ਹੌਲੀ ਕਿਤੇ ਨੇ ਇੱਦਾਂ ਬੈਠ ਜਾਣਾ ਔਰ then ਹੌਲੀ ਹੌਲੀ ਖਿਸਕ ਕੇ ਤੁਸੀਂ ਆਪਣੇ ਖਿਸਕ ਕੇ ਹੌਲੀ ਹੌਲੀ ਤੁਸੀਂ ਇੱਦਾਂ ਬੈੱਡ ਤੇ ਪੈ ਜਾਣਾ ਹੈ। ਔਰ ਹਰ ਘੰਟੇ ਬਾਅਦ, ਮੈਂ ਫੇਰ ਕਹਿ ਰਿਹਾ, ਹਰ ਇੱਕ ਘੰਟੇ ਬਾਅਦ ਇੱਦਾਂ ਤੁਸੀਂ ਇਹ ਆਪਣੇ ਪੈਰਾਂ ਦੀ ਮੂਵਮੈਂਟ, ਐਂਕਲ ਟੋ ਪੰਪ ਕਰਦੇ ਹੀ ਰਹਿਣਾ ਹੈ। ਔਰ ਉਮੀਦ ਕਰਦਾ ਇਹ ਕਸਰਤਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ। ਜ਼ਰੂਰੀ ਗੱਲ ਜਿਹੜੀ ਤੁਹਾਨੂੰ ਆਪਾਂ ਦੱਸਣੀ ਭੁੱਲ ਗਏ ਸੀ, ਅਗਰ ਤੁਹਾਡੇ ਦਰਦ ਹੋਵੇ ਤਾਂ ਤੁਸੀਂ ਹਮੇਸ਼ਾ ਇਸ ਜਗ੍ਹਾ ਤੇ ਆਈਸਿੰਗ ਕਰਨੀ ਹੈ, ਬਰਫ਼ ਨਾਲ ਸੇਕ ਕਰਨਾ ਹੈ। ਕਦੇ ਵੀ ਇਸ ਜਗ੍ਹਾ ਉੱਪਰ ਸੇਕ ਨਹੀਂ ਦੇਣਾ। ਹਮੇਸ਼ਾ ਤੁਸੀਂ ਇਸ ਜਗ੍ਹਾ ਤੇ ਬਰਫ਼ ਕਰਨੀ ਹੈ, ਉੱਪਰ ਬਰਫ਼ ਵੀ ਨਹੀਂ ਕਰਨੀ ਜਦੋਂ ਨਵੇਂ ਗੋਡੇ ਪਾਉਂਦੇ ਹੋ। ਔਰ ਇਸ ਜਗ੍ਹਾ ਤੇ ਆਈਸ ਕਰ ਸਕਦੇ ਹੋ, ਇੱਥੇ ਆਈਸ ਕਰ ਸਕਦੇ ਹੋ, ਉੱਪਰ ਬਿਲਕੁਲ ਵੀ ਆਈਸ ਨਹੀਂ ਕਰ ਸਕਦੇ, ਬਿਲਕੁਲ ਵੀ ਸੇਕ ਨਹੀਂ ਦੇ ਸਕਦੇ ਔਰ ਸਪੈਸ਼ਲੀ ਬਿਲਕੁਲ ਵੀ ਮਸਾਜ ਨਹੀਂ ਕਰਨੀ। ਅਗਰ ਮਸਾਜ ਕਰੋਗੇ, ਮਾਲਿਸ਼ ਕਰੋਗੇ ਤਾਂ ਦਰਦ ਦਾ ਲੈਵਲ ਵਧੇਗਾ ਹੀ ਵਧੇਗਾ। ਪਹਿਲੇ 3-4 ਦਿਨ ਜ਼ਰੂਰ ਔਖੇ ਨੇ, ਉਦੋਂ ਬਾਅਦ ਸੌਖੇ ਹੁੰਦੇ ਰਹੋਗੇ। ਸੋ ਅਗਰ ਤੁਸੀਂ ਇਹ ਕਸਰਤਾਂ ਕਰਦੇ ਰਹੋਗੇ, ਸਾਰੀਆਂ ਕਸਰਤਾਂ ਤੁਸੀਂ ਘੱਟੋ ਘੱਟ 3 ਮਹੀਨੇ ਕਰਨੀਆਂ ਨੇ, ਕਸਰਤਾਂ ਬਿਲਕੁਲ ਬੰਦ ਨਹੀਂ ਕਰਨੀਆਂ। ਅਗਰ ਤੁਸੀਂ ਕਸਰਤਾਂ ਕਰੋਗੇ, ਆਉਣ ਵਾਲੀਆਂ ਸਰਦੀਆਂ ਦੇ ਵਿੱਚ ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਹੋਏਗੀ, ਜਿੱਥੇ ਮਰਜ਼ੀ ਚਲੇ ਜਾਇਓ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਤੁਸੀਂ ਕਮੈਂਟ ਜ਼ਰੂਰ ਕਰਿਓ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ, ਇੱਕ ਨਵੀਂ ਵੀਡੀਓ ਨਾਲ। ਔਰ ਐਂਡ ਦੇ ਵਿੱਚ ਇੱਕ ਹੋਰ ਤੁਹਾਡੇ ਅੱਗੇ ਬੇਨਤੀ ਹੈ, ਜਦੋਂ ਤੁਸੀਂ ਸਾਡੀ ਵੀਡੀਓ ਦੇਖੋਗੇ ਆਪਣੇ ਪਿੰਡ ਦਾ ਨਾਂ, ਆਪਣੇ ਜ਼ਿਲ੍ਹੇ ਦਾ ਨਾਂ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ ਜੀ।